ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬੀਤੀ ਰਾਤ ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਬਾਹਰ ਇੱਕ ਮੋਟਰਸਾਈਕਲ ਸਵਾਰ ਦੀ ਟਰੱਕ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ, ਜਿਸ ਦੇ ਚੱਲਦੇ ਮੋਟਰਸਾਈਕਲ ਮੌਕੇ ਤੇ ਹੀ ਬਲਾਸਟ ਹੋ ਜਾਂਦਾ ਹੈ ਤਾਂ ਨੌਜਵਾਨ ਅੱਗ ਦੀ ਚਪੇਟ ਦੇ ਵਿੱਚ ਆ ਜਾਂਦਾ, ਜਿਸ ਦੇ ਚੱਲਦੇ ਜਿਉਂਦਾ ਹੀ ਸੜ ਜਾਂਦਾ ਹੈ। ਉੱਥੇ ਹੀ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਮਿਲੀ ਜਾਣਕਾਰੀ ਅਨੁਸਾਰ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਨੌਜਵਾਨ ਘਰ ਨੂੰ ਪਰਤ ਰਿਹਾ ਸੀ, ਹਾਲਾਂਕਿ ਉਸਨੇ 200 ਰੁਪਏ ਦਾ ਪੈਟਰੋਲ ਵੀ ਪਵਾਇਆ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਟਰੱਕ ਡਰਾਈਵਰ ਕਾਫੀ ਸਪੀਡ ਦੇ ਵਿੱਚ ਸੀ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ ਹੈ। ਤੇ ਉਹਨਾਂ ਨੇ ਮੋਟਰਸਾਈਕਲ ਦੀ ਵੀ ਗੱਲ ਕਹੀ ਹੈ ਕਿ ਹਾਲਾਂਕਿ ਮੋਟਰਸਾਈਕਲ ਅਜੇ ਨਵਾਂ ਹੀ ਸੀ, ਉਹ 4 ਮਹੀਨੇ ਪਹਿਲਾਂ ਹੀ ਕੰਪਨੀ ਤੋਂ ਕਢਵਾਇਆ ਸੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਕੰਪਨੀ ਵਾਲੇ ਦੇ ਨਾਲ ਵੀ ਇਸ ਚੀਜ਼ ਨੂੰ ਲੈ ਕੇ ਗੱਲ ਕਰਾਂਗੇ। ਇੰਨਾ ਹੀ ਨਹੀਂ ਬਲਕਿ ਦੱਸ ਦਈਏ ਕਿ ਅੱਗ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ, ਮੌਕੇ ਤੇ ਹੀ ਨੌਜਵਾਨ ਸੜ ਕੇ ਸੁਆਹ ਹੋ ਜਾਂਦਾ ਹੈ। ਹੋਰ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਮੇਰਾ ਨਾਮ ਵਿਸ਼ਾਲ ਹੈ ਜੀ। ਤੇ ਇਸ ਰਾਤੀ ਭਾਜੀ ਕਰੀਮ ਡਰੀਮ ਲੱਗਿਆ ਹੋਇਆ ਜੀ।
ਕੀ ਗੱਲ ਹੋਈ ਵੀ ਰਾਤੀ ਜੋ ਡੈਥ ਹੋਈ ਹੈ?
ਉਹ ਰਾਤੀ ਆ ਰਿਹਾ ਸੀਗਾ ਉੱਥੋਂ 1:30 ਵਜੇ, ਬ੍ਰਦਰ ਮੇਰਾ ਸਾਹਿਲ, ਤੇ ਰਾਤ ਨੂੰ ਆਉਂਦੇ ਹੋਏ ਉਹ ਮਤਲਬ ਆ ਰਿਹਾ ਸੀਗਾ, ਟਰੱਕ ਵਾਲਾ ਤੇਜ਼ ਸੀਗਾ। ਹੁਣ ਇਹ ਨਹੀਂ ਪਤਾ ਨਸ਼ਾ ਕੀਤਾ ਹੋਇਆ ਸੀ, ਅੰਨ੍ਹਿਆਂ ਵਾਂਗ ਟਰੱਕ ਚਲਾ ਰਿਹਾ ਸੀ ਉਹ, ਤੇ ਬ੍ਰਦਰ ਜਿਹੜਾ ਮੇਰਾ ਟਰੱਕ ਦੇ ਵਿੱਚ ਵੱਜਿਆ ਜੀ। ਮੌਕੇ 'ਤੇ ਜਿਹੜਾ ਬਲਾਸਟ ਹੋ ਗਿਆ ਤੇ ਮੌਕੇ 'ਤੇ ਡੈਥ ਹੋ ਗਈ ਬ੍ਰਦਰ ਦੀ। ਤੇ ਮੈਂ ਤਾਂ
ਬਲਾਸਟ ਕਾਸ 'ਚ ਹੋਇਆ?
ਟਰੱਕ 'ਚ ਬਲਾਸਟ ਹੋਇਆ, ਮੋਟਰਸਾਈਕਲ 'ਚ ਬਲਾਸਟ ਹੋਇਆ ਵੈਸੇ।
ਅੱਛਾ।
ਤੇ ਮੋਟਰਸਾਈਕਲ ਹੁਣ ਏਜੰਸੀ 'ਚੋਂ ਨਵਾਂ ਨਵਾਂ ਕਢਾਇਆ ਸੀ, 4 ਮਹੀਨੇ ਹੋਏ ਸੀ ਸਾਰੇ। ਤੇ ਮੈਂ ਤਾਂ ਏਜੰਸੀ ਵਾਲਿਆਂ ਨੂੰ ਵੀ ਕਲੇਮ ਕਰੂੰਗਾ ਵੀ ਹਾਂ, ਮੇਰਾ ਜੋ ਵੀ ਹੈ ਮੈਨੂੰ ਇਨਸਾਫ ਮਿਲੇ, ਠੀਕ ਹੈ ਜੀ, ਤੇ ਬਣਦਾ ਜੋ ਵੀ ਹੈ।
ਜਿਹੜਾ ਟਰੱਕ ਡਰਾਈਵਰ ਕਿੰਨੇ ਜਾਣੇ ਸੀ ਪਤਾ ਕੁਛ, ਕਿੰਨੇ ਸੀਗੇ?
ਇਹ ਨਹੀਂ ਪਤਾ ਜੀ।
ਕੋਈ ਫੜਿਆ ਗਿਆ ਉੱਥੇ ਮੌਕੇ?
ਮੌਕੇ 'ਤੇ ਤਾਂ ਕੁਛ ਨਹੀਂ ਫੜਿਆ ਗਿਆ ਜੀ।
ਥਾਣਾ ਕੰਪਲੀਟ ਕਰਾਈ ਹੈ?
ਕੰਪਲੇਂਟ ਕਰਾਈ ਜੀ।
ਕਿਵੇਂ ਦੀ ਕਾਰਵਾਈ ਜਾਂਦੇ ਅੱਗੇ ਤੁਸੀਂ?
ਅਸੀਂ ਇਹ ਬਸ ਇਨਸਾਫ ਚਾਹੁੰਦੇ ਜੀ, ਸਾਨੂੰ ਇਨਸਾਫ ਮਿਲੇ। ਮੇਰਾ ਤਾਂ ਦੇਖੋ ਬ੍ਰਦਰ ਗਿਆ ਨਾ ਜੀ, ਜੋ ਵੀ ਸੀਗਾ ਜੀ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਟਰੱਕ ਵਾਲੇ ਦੀ, ਤੇ ਏਜੰਸੀ ਵਾਲੇ 'ਤੇ ਵੀ ਕਾਰਵਾਈ ਚਾਹੁੰਦਾ ਜੀ ਮੈਂ।
ਟਰੱਕ ਵਾਲੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਨਾ।
ਚੱਲ ਕੱਢੇ ਜਿਹੜਾ ਟਾਈਮ 'ਤੇ ਬ੍ਰਦਰ ਨੂੰ, ਛੋਟੇ ਨੂੰ, ਸਾਹਿਲ ਨੂੰ ਆਪਣੇ ਨੂੰ, ਤੇ ਪੈਟਰੋਲ ਪਵਾਉਣ ਲਈ ਦਿੱਤਾ ਸੀ ਵੀ ਆਪਣਾ ਤੂੰ ਤੇਲ ਪਵਾ ਲਈ ਭਾਈ, ਹੈ ਨਾ।
ਕਾਹਦੇ ਵਾਸਤੇ? ਅੱਛਾ, ਠੀਕ।
ਤੇਲ ਘੱਟ ਸੀਗਾ ਉਹਦੇ ਕੋਲ ਜੀ। ਤੇ ਤੁਸੀਂ ਇਹ ਦੇਖ ਲਓ, 200 ਦਾ ਤੇਲ ਸੀ ਸਾਰਾ ਉਹਦੇ 'ਚ, ਮੈਨੂੰ ਲੱਗਦਾ ਲੱਗ ਵੀ ਗਿਆ ਹੋਣਾ ਕਿਉਂਕਿ ਚੱਲਿਆ ਵੀ ਸੀ ਮੋਟਰਸਾਈਕਲ ਜੀ। ਹੁਣ ਦੇਖ ਲਓ ਜੀ ਤੁਸੀਂ, ਮੋਟਰਸਾਈਕਲ ਵਿੱਚ ਵੱਜਿਆ ਜੀ।
ਮੌਕੇ ਤੇ ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ?
CCTV 'ਚ ਤਾਂ ਇਹ ਦੇਖੋ ਬਸ ਇਹੀ ਹੈ ਵੀ ਬੋਡੀ।
ਤੁਹਾਡੇ ਕੋਲ ਆਈ ਹੈ ਸੀਸੀਟੀਵੀ ਕੋਈ ਮੌਕੇ ਦੀ?
ਹਾਂਜੀ, ਮੌਕੇ 'ਤੇ ਆਈ ਹੈ ਤੇ ਬੋਡੀ ਸੜੀ ਹੋਈ ਹੈ ਜੀ, ਤੇ ਮੌਕੇ 'ਤੇ ਬਸ ਮਤਲਬ ਕੁਛ ਪਛਾਣ ਨਹੀਂ ਆ ਰਹੀ, ਤੇ ਬਾਈਕ ਦੀ ਸਾਨੂੰ ਜੋ ਵੀ ਹੈ ਨਾ।